ਤੇ ਇੱਥੇ ਟ੍ਰੇਲ ਬਣੇ ਹੋਏ ਨੇ, ਵੱਖਰੇ ਵੱਖਰੇ ਟ੍ਰੇਲ, ਜਿੱਥੇ ਆਪਾਂ ਤੁਰ ਫਿਰ ਸਕਨੇ ਆ। italy ਤੋਂ Switzerland ਦੇ ਬਾਰਡਰ ਦੇ ਵਿੱਚ ਐਂਟਰ ਹੋਣੇ ਪਿਆ। ਇਦਾਂ ਦੇ ਫਿਰ Europe ਦੇ ਬਾਰਡਰ ਹੋਵੇ।
ਇਸੇ ਆ।
ਗਾਇਸ, ਆ ਫਿਰ ਜਗ੍ਹਾ ਹੋਣ ਵਾਲੀ ਜਿੱਥੇ ਆਪਾਂ ਬਹਿਣ ਲੱਗੇ ਆ ਤੇ ਆਹ ਵਾਲਾ ਵਿਊ ਫਿਰ ਆਪਾਂ ਦੇਖਾਂਗੇ ਸਾਹਮਣੇ। ਅੰਦਰੋਂ ਤੁਹਾਨੂੰ ਦਿਖਾਉਂਦੇ ਆ ਕਿਵੇਂ ਦੇ ਨੇ, ਬਾਰਾਂ ਹੁੰਦੀਆਂ ਇੱਥੇ ਦੀਆਂ। ਭਾਈ ਹੁਣੀ ਤੁਰਾ ਸ਼ੁਰੂ ਕੀਤਾ ਤੇ ਤੱਕ ਵੀ ਕੀ ਕਹਿੰਦੀ ਅਵਲੀਨ, ਠੰਡਾ ਪਾਣੀ। ਇੱਥੇ ਕ੍ਰਿਕਟ ਵੀ ਖੇਲੀ ਜਾਂਦੀ ਹੈ, ਕਿਵੇਂ ਉਹ ਤੁਹਾਨੂੰ ਦੱਸਣੇ ਹੁਣ। ਇਸ ਤਰ੍ਹਾਂ ਦੀ ਕੁਝ ਸਵੇਰ ਹੋਈ ਅੱਜ ਸਵੇਰੇ। ਬੜਾ ਹੀ ਸੋਹਣਾ ਮਾਹੌਲ ਹੈ ਪਹਾੜਾਂ ਦਾ ਤੇ ਬੜਾ ਦਿਲ ਲੱਗਦਾ ਹੈ, ਤੇ ਖਾਸ ਕਰਕੇ ਗਰਮੀਆਂ ਦੇ ਵਿੱਚ ਜਦੋਂ ਤੁਸੀਂ ਕੈਂਪਿੰਗ ਕਰਦੇ ਹੋਵੋਗੇ। ਤੇ ਸਵੇਰੇ ਉੱਠੇ ਹਾਂ, ਫਰੈਸ਼ ਹੋ ਕੇ ਆਏ ਹਾਂ ਤੇ ਹੁਣ ਤਿਆਰ ਤੁਰ ਹੋ ਚੁੱਕੇ ਆ ਤੇ ਨਵੀਂ ਜਗ੍ਹਾ ਤੇ ਜਾਣ ਦੀ ਤਿਆਰੀ ਹੈ। ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਉਮੀਦ ਕਰਨਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਾਂ ਵੀ ਠੀਕ ਠਾਕ ਆ। ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਆਪਾਂ italy ਤੋਂ Switzerland ਲੈ ਕੇ ਜਾਣਾ। ਪਿਛਲੇ ਵਲੌਗ 'ਚ ਤੁਹਾਨੂੰ ਜਿਵੇਂ ਆਪਾਂ ਦਿਖਾ ਚੁੱਕੇ ਆ ਕਿ ਆਪਾਂ italy ਦੇ ਸ਼ਹਿਰ ਲਿਵੀਨੀਓ ਆ ਕੇ ਰੁਕੇ ਆ, ਜਿੱਥੇ ਆਪਾਂ ਬੱਚਿਆਂ ਨਾਲ ਛੁੱਟੀਆਂ ਆਪਣੀਆਂ ਕੱਟ ਰਹੇ ਆ ਤੇ ਕੈਂਪਿੰਗ ਆਪਾਂ ਕਰਨੇ ਪਏ ਆ। ਉਮੀਦ ਕਰਨਾ ਤੁਹਾਨੂੰ ਵਲੌਗ ਅੱਜ ਦਾ ਵਧੀਆ ਲੱਗੇਗਾ ਤੇ ਜੇ ਵਧੀਆ ਲੱਗਾ ਇਹਨੂੰ ਸ਼ੇਅਰ ਜ਼ਰੂਰ ਕਰਿਓ, ਸਾਨੂੰ ਸਪੋਰਟ ਮਿਲੇਗੀ, ਤੇ ਜੇ ਪਹਿਲੀ ਵਾਰ ਆਏ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਕਿੱਦਾਂ ਦਾ ਅੱਜ ਦਾ ਦਿਨ ਰਹੇਗਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਅੱਜ ਅਸੀਂ ਬ੍ਰੇਕਫਾਸਟ ਕਰਨ ਜਾਣਾ, ਕਿਉਂਕਿ ਅੱਜ ਅਸੀਂ ਆਪਣੀ ਚਾਹ ਚੂ ਅੱਜ ਇੱਥੇ ਨਹੀਂ ਬਣਾਈ ਹੈਗੀ, ਕਿਉਂਕਿ ਟਾਈਮ ਜ਼ਿਆਦਾ ਖਰਾਬ ਹੋ ਜਾਂਦਾ, ਫਿਰ ਉਹ 'ਚ ਕੀ ਹੁੰਦਾ ਵੀ ਜਿੱਥੇ ਨਿਕਲਣਾ ਹੁੰਦਾ ਉਹਦੇ ਵਾਸਤੇ ਲੇਟ ਹੋ ਜਾਣਾ, ਕਿਉਂਕਿ ਕੈਂਪਿੰਗ 'ਚ ਅਸੀਂ ਰਾਤ ਨੂੰ ਨਾਲ ਹੀ ਉੱਠਣੇ ਆ ਤੇ ਇਸ ਕਰਕੇ ਆਪਣਾ ਉਸ ਹਿਸਾਬ ਨਾਲ ਤਿਆਰੀ ਕਰਨੇ ਆ। ਸੋ ਕਿਵੇਂ ਦਾ ਦਿਨ ਰਹੇਗਾ ਅੱਜ ਬੱਚਿਆਂ ਨਾਲ ਤੇ ਕਿਵੇਂ ਦਾ ਦੇਖਣ ਨੂੰ ਮਿਲੇਗਾ ਆਪਾਂ ਨੂੰ Switzerland, ਉਹ ਦਿਖਾਉਂਦੇ ਤੁਹਾਨੂੰ ਅੱਜ ਦੇ ਵਲੌਗ ਵਿੱਚ।
ਹੁਣ ਅਸੀਂ ਕੈਂਪਿੰਗ ਚੋਂ ਬਾਹਰ ਨਿਕਲਣ ਲੱਗੇ ਹਾਂ ਤੇ ਨਿਆਣਿਆਂ ਨੂੰ ਪੁੱਛਦੇ ਹਾਂ ਅੱਜ ਰਾਤ ਕਿੱਦਾਂ ਦੀ ਰਹੀ। ਨਿਆਣਿਓ, ਕਿੱਦਾਂ ਰਹੀ ਰਾਤ ਤੁਹਾਡੀ?
ਠੀਕ।
ਠੰਡ ਤਾਂ ਨਹੀਂ ਲੱਗੀ ਜ਼ਿਆਦਾ ਤੁਹਾਨੂੰ?
ਨਹੀਂ ਨਾ।
ਨਹੀਂ, ਠੀਕ ਰਿਹਾ। ਜਿਹੜਾ ਪਿਛਲੀ ਸਾਈਡ ਪਿਛਲੇ ਪਹਿਲੇ ਦਿਨ ਮਾੜੀ ਜਿਹੀ ਹੋ ਗਈ ਆਪਣੇ ਨਾ, ਤੇ ਠੰਡ ਜ਼ਿਆਦਾ ਸੀ ਹਨਾ, ਵੀ ਤਿਆਰੀ ਠੀਕ ਕਰਕੇ ਆਏ, ਜੇ ਨਾ ਤਿਆਰੀ ਨਾ ਠੀਕ ਹੋਵੇ ਫਿਰ ਮਾੜੀ ਹੋ ਜਾਂਦੀ ਹੈ।
ਸਹੀ ਰਿਹਾ। ਹਾਂ, ਪਹਿਲੇ ਦਿਨ ਥੋੜੀ ਜਿਹੀ ਹੋ ਗਈ। ਹੂੰ।
ਤੇ ਆਪਣੇ ਕੋਲ ਸਲੀਪਿੰਗ ਵਗੈਰਾ ਬੈਗ ਵਗੈਰਾ ਹੈਗੇ ਨੇ, ਇਸ ਕਰਕੇ ਬਚਾ ਏ। ਇੱਕ ਤੇ ਸਾਡੇ ਮੌਕਮ ਨੂੰ ਨਾ ਪੌੜੀਆਂ ਤੋਂ ਬੜਾ ਡਰ ਲੱਗਦਾ ਹੈ।
ਮੇਰੇ ਪਾਸ ਕੋਈ ਹੈ।
ਕੀ ਹੈ
ਪਾਪਾ, ਪਾਪਾ, ਤੁਸੀਂ ਤੇਰਾ ਸਿੱਖੀ ਹੈ।
ਕੀ ਹੈ ਇਹ?
ਉਹ ਕਰ ਉਹ ਚੜਦਾ ਪਿਆ ਡਿੱਗੀ ਜਾਂਦੀ।
ਡਿੱਗ ਚੱਲਿਆ ਸੀ? ਇਹ ਕਿਹੜਾ ਨਵੀਂ ਗੱਲ ਏ।
ਨਹੀਂ, ਡਿੱਗੀ ਜਾਂਦੀ ਸੀ।
ਸੋ ਪਾਰਕਿੰਗ ਦੀ ਗੱਲ ਕਰ ਰਹੀ ਹੈ। ਹੁਣ ਆਪਾਂ ਸ਼ਹਿਰ ਦੇ ਵਿੱਚ ਆ ਗਏ ਲਿਵਿਨੂ, ਜਿੱਥੇ ਆ ਕੇ ਆਪਾਂ ਪਾਰਕ ਲਾਈ ਏ। ਕੋਨਾਰਡ ਮਾਰਕੀਟ, ਇਹਦੀ ਪਾਰਕਿੰਗ ਜਿਹੜੀ ਫ੍ਰੀ ਏ। ਬਾਕੀ ਜਿਹੜੀ ਇੱਥੇ ਦੀਆਂ ਪਾਰਕਿੰਗਾਂ ਨੇ ਮਹਿੰਗੀਆਂ ਨੇ, ਇੱਕ ਘੰਟੇ ਦੇ ਤੁਹਾਡੇ ਕੋਲ ਦੋ ਦੋ ਯੂਰੋ ਵੀ ਲੈ ਲੈਂਦੇ ਨੇ ਤੇ ਉਹ ਫਿਰ ਕੰਮ ਮਹਿੰਗਾ ਜਿਹਾ ਪੈ ਜਾਂਦਾ। ਮੰਨ ਲਓ ਜੇ ਬੰਦਾ ਘੁੰਮਣ ਫਿਰਨ ਆਏ, ਤਿੰਨ ਚਾਰ ਘੰਟੇ ਰੁਕੇ ਤੇ ਸੱਤ ਅੱਠ ਯੂਰੋ, ਇਹ ਕਹਿੰਦਾ ਮਤਲਬ ਅੱਠ ਨੌ ਸੌ ਰੁਪਈਆ ਤੁਹਾਡਾ ਇਹ ਵੀ ਪਾਰਕਿੰਗ 'ਚ ਹੀ ਲੈ ਲੈਂਦੇ ਨੇ।
ਤੇ ਹੁਣ ਆਪਾਂ ਇੱਥੋਂ ਬ੍ਰੈਡ ਪਾਨੇ ਜੇ ਵੀ ਲੈਣੇ ਨੇ ਵੀ ਜਿਹੜੇ 'ਚ ਆਪਾਂ ਲੰਚ ਲੁੰਚ ਕਰ ਸਕੀਏ, ਕਿਉਂਕਿ Switzerland ਮਹਿੰਗਾ ਪੈ ਜਾਂਦਾ, ਤੇ ਇਸ ਕਰਕੇ ਆਪਾਂ ਥੋੜ੍ਹੀ ਜਿਹੀ ਬਚਤ ਕਰਨ ਵਾਸਤੇ ਆਪਣਾ ਖਾਣ ਪੀਣ ਦਾ ਪ੍ਰਬੰਧ ਕਰਕੇ ਜਾਵਾਂਗੇ। ਤੇ ਪਹਿਲਾਂ ਬ੍ਰੇਕਫਾਸਟ ਵੀ ਕਰਨਾ, ਬਾਹਰ ਬੂਰ ਦੇਖਦੇ ਆ ਨੇੜੇ ਤੇੜੇ ਕਿੱਥੇ ਵੇ। ਤੋ ਆਹ ਹੈਗੀ ਬਾਰ ਜਿੱਥੇ ਆ ਕੇ ਆਪਾਂ ਬ੍ਰੇਕਫਾਸਟ ਕਰਨ ਲੱਗੇ ਆ, ਤੇ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਕਿਵੇਂ ਦੇ ਨੇ ਬਾਰਾਂ ਹੁੰਦੀਆਂ ਇੱਥੇ ਦੀਆਂ। ਤੇ ਇਹ ਯਾਰ ਗੱਲ ਵਧੀਆ ਇਹਨਾਂ ਦੀ ਨਾ ਵੀ ਵਧੀਆ ਲੱਗਦੀ ਜਿਵੇਂ ਕਲਚਰ ਆਪਣਾ ਸ਼ੋਅ ਕਰਦੇ ਨੇ ਹਨਾ, ਵੀ ਪਹਾੜੀ ਨੇ ਤੇ ਘੋੜਿਆਂ ਦਾ ਕਿੱਦਾਂ ਇਸਤੇਮਾਲ ਕਰਦੇ ਨੇ ਮੂਵ ਮਾਵ ਕਰਨ ਵਾਸਤੇ। ਤੇ ਇੱਥੇ ਦਾ ਇਹਨਾਂ ਦਾ ਸਾਥ ਇਦਾਂ ਦਾ, ਇੱਦਾਂ ਦਾ ਅੰਦਰ ਦਾ ਇਨਵਾਇਰਮੈਂਟ ਹੈ, ਬਾਹਰ ਦਾ ਇਦਾਂ ਦਾ ਬਣਿਆ ਹੋਇਆ ਹਿਸਾਬ ਕਿਤਾਬ ਜਿਹਾ। ਤੇ ਅਸੀਂ ਬਹਿਣ ਲੱਗੇ ਆ ਇੱਧਰ, ਤੇ ਇੱਥੇ ਬਰਿਓਸ਼ ਲਏ ਨੇ ਆਪਾਂ, ਬਰਿਓਸ਼ ਹੁੰਦੇ ਨੇ ਆਲੇ।
ਹਾਂ, ਦੋ ਨੇ।
ਤੋ ਆਹ ਆ ਗਈ ਜੀ ਆਪਣੀ ਕਪੂਚੀਨੋ।
ਜਿਸ ਦਾ ਫਿਸ਼।
ਬੋਣਾ ਮਮਾ?
ਪਾਪਾ ਦੇ ਫਿਸ਼।
ਹਾਂਜੀ ਹਾਂਜੀ ਬੇਟਾ। ਸਾਹਿਬ ਸਵਾਦ ਬਰਿਓਸ਼। ਪਹਿਲਾਂ ਵਲੀਨ ਕਹਿੰਦੀ ਪੀਣੀ ਕੋਈ ਨਹੀਂ, ਤੇ ਉਹਨੇ ਕਪੂਚੀਨੀ ਤੇ ਕਬਜ਼ਾ ਕਰ ਲਿਆ ਇਹਨੇ। ਲੋ ਜੀ, ਬ੍ਰੇਕਫਾਸਟ ਸਾਡਾ ਹੋ ਚੁੱਕਿਆ ਹੈ ਤੇ ਸਰਬਜੀਤ ਨੇ ਕੁਝ ਅਲੱਗ ਕਰਨ ਦੀ ਸੋਚੀ ਸੀ। ਇਹਨੇ ਲਿਆ ਸੀ, ਕੀ ਲਿਆ ਸੀ?
ਤੋਰਤਾ।
ਤੋਰ ਤਾਂ ਇੱਕ ਕੇਕ ਦਾ ਪੀਸ ਲੈ ਲਿਆ, ਮੁੜ ਕੇ ਖਾਣ ਵੀ ਨਹੀਂ ਹੋਇਆ ਹੈਗਾ।
ਉਹ ਚਾਕਲੇਟ ਦੀ ਤਾਂ ਹੈ ਸਾਰੇ।
ਚਾਕਲੇਟ ਜੀ
ਮੈਂ ਤਾਂ ਇਹੀ ਮੈਂ ਕਿਹਾ ਸ਼ਾਇਦ ਕੁਰਸਤਾਤਾ ਵਗੈਰਾ ਕੁਛ ਹੋਏਗਾ ਹਨਾ, ਉਹ ਚਾਕਲੇਟ।
ਹਾਂ, ਉਹ ਬਾਬਾ ਪੈਸੇ ਦਿੱਤੇ ਸੀ ਤਾਂ ਖਤਮ ਕਰਨ ਕੇ ਆਏ ਹੁਣ। ਦਿਖਾ ਦੇ ਬੇਟੇ,
ਆ ਵੇ ਕਾਪੀਬਾਰਾ।
ਇਹ ਕਾਪੀ ਬਾਰਾ ਬੇਟੇ ਨੂੰ ਮਰਮੋਤਾ ਬੋਲਦੇ ਨੇ ਜਾਂ ਮਰਮੋਟ ਬੋਲਦੇ ਨੇ ਇਦਾਂ ਕਰਕੇ।
ਮੈਂ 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 ਮਰਮਤ ਦੇਖਿਆ ਸੀ ਜਿੱਥੇ ਅਸੀਂ
ਸਭੀ ਬੇਟੇ ਇੱਥੋਂ ਸਾਫ਼ ਕਰ ਆ ਵੀ। ਚੱਲ ਆ ਜਾਓ।
ਤੇ ਮੈਨੂੰ ਤੇ ਮੈਨੂੰ
ਹੁਣ ਆਪਾਂ ਇੱਥੇ ਸੁਪਰ ਮਾਰਕੀਟ ਦੇ ਵਿੱਚ ਰੁਕੇ ਹਾਂ ਜਿਹਦਾ ਨਾਮ ਹੈ ਕੋਨਾਡ, ਜਿੱਥੋਂ ਆਪਾਂ ਬ੍ਰੈਡ ਪਾਣੇ ਲਿਆ ਤੇ ਹੋਰ ਖਾਣ ਪੀਣ ਦਾ ਸਮਾਨ ਲਿਆ। ਤੇ ਹੁਣ ਆਪਾਂ ਗੱਡੀ 'ਚ ਵਾਪਸ ਆ ਗਏ ਹਾਂ ਤੇ ਤਿਆਰੀ ਆਪਣੀ ਹੋ ਚੁੱਕੀ ਹੈ ਤੇ ਹੁਣ ਆਪਾਂ ਨਿਕਲਣ ਲੱਗੇ ਹਾਂ। ਠੀਕ ਹੈ ਜੀ, ਚੱਲੀਏ ਬੱਚਾ ਪਾਰਟੀ ਰੈਡੀ?
ਹਾਂਜੀ।
ਇੱਧਰਲੇ ਪਾਸੇ ਆਣਾ ਨਾ ਵੀ ਆਪਣਾ ਬੜਾ ਪੇਸ਼ੈਂਸ ਰੱਖਣਾ ਪੈਂਦਾ ਹੈ ਵੀ ਇੱਥੇ ਲੋਕ ਐਕਟੀਵਿਟੀਆਂ ਬੜੀਆਂ ਕਰਦੇ ਨੇ, ਸਾਈਕਲਿੰਗ ਆ ਤੇ ਆ ਜਿਹੜੀ ਆਈਟਮ ਜੀ ਕਰਦੇ ਪਏ ਨੇ ਹੁਣ, ਵੀ ਬੜਾ ਪੇਸ਼ੈਂਸ ਚਾਹੀਦਾ ਗੱਡੀ ਚਲਾਉਣ ਨੂੰ। ਮੈਂ ਦੇਖੋ ਕਿਤੇ ਇੱਕ ਤੇ ਸਾਰੇ ਇੱਕ ਤਿਸਲੇ ਕਦੇ ਉੱਧਰ ਨੂੰ ਜਾਂਦੇ ਨੇ, ਕਦੇ ਉੱਧਰ ਨੂੰ ਜਾਂਦੇ ਨੇ, ਡਰ ਵੀ ਲੱਗਦਾ ਹੈ ਤੇ ਰੋਕ ਟੋਕ ਵੀ ਕੋਈ ਨਹੀਂ ਹੈਗੀ ਇਹਨਾਂ ਨੂੰ, ਚਲਾਈ ਜਾਂਦੇ ਨੇ ਵੀ। ਓਕੇ ਗਾਇਸ, ਤੇ ਹੁਣ ਫਿਰ ਆਪਾਂ italy ਤੋਂ Switzerland ਦੇ ਬਾਰਡਰ ਦੇ ਵਿੱਚ ਐਂਟਰ ਹੋਣੇ ਪਿਆ। ਇੱਦਾਂ ਦੇ ਫਿਰ Europe ਦੇ ਬਾਰਡਰ ਨੇ ਤੇ ਸਾਈਕਲ ਵਾਲੇ ਮਾੜੇ ਜਿਹੇ ਪਾਸੇ ਹੋਣਗੇ, ਫਿਰ ਆਪਾਂ ਲੰਘਦੇ ਜਾਵਾਂਗੇ। ਤੇ ਇਹ ਰਸਤੇ ਦੀ ਫਿਰ ਖਾਸੀਅਤ ਹੈ ਵੇ ਵੀ ਸਰਦੀਆਂ 'ਚ ਇਹਨੂੰ ਬੰਦ ਵੀ ਕਰ ਦਿੰਦੇ ਨੇ, ਉਹਦਾ ਕਾਰਨ ਇਹ ਹੈ ਸਾਹਮਣੇ ਦਿਖਦੇ ਉੱਚੇ ਉੱਚੇ ਪਹਾੜ ਤੇ ਪੈਂਦੀ ਬਰਫ਼, ਵੀ ਇਹ ਇਲਾਕੇ 'ਚ ਬਰਫ਼ ਕਾਫੀ ਪੈ ਜਾਂਦੀ ਹੈ ਤੇ ਬੰਦ ਕਰ ਦਿੰਦੇ ਨੇ ਇਹਨਾਂ ਨੂੰ ਗਰਮੀਆਂ ਦੇ ਵਿੱਚ। ਹੁਣ ਵੀ ਆਪਾਂ ਸਰਜਨ ਕਹਾਂਗੇ ਉੱਪਰ ਪਹਾੜਾਂ ਤੇ ਦਿਖਾਓ ਬਰਫ਼ ਅਜੇ ਵੀ ਪਈ ਹੈ ਤੇ ਜੁਲਾਈ ਦਾ ਮਹੀਨਾ ਆ।
ਤੇ ਰਸਤੇ ਦੀ ਖੂਬਸੂਰਤੀ ਦੇਖੋ ਵੀ ਰੋਡ ਟ੍ਰਿਪ ਕਰਨਾ ਹੋਏ, ਬੈਸਟ ਰਸਤਾ ਹੈ ਰੋਡ ਟ੍ਰਿਪ ਕਰਨ ਵਾਸਤੇ ਵਾਲਾ।
ਅਵਲੀਨ, ਤੈਨੂੰ ਇੱਥੇ ਮੋਂਟਾਨੀਆ ਤੇ ਕੀ ਪਿਆਚੇ ਵੇ? ਕੀ ਬਸ ਪਸੰਦ ਲੱਗਦਾ ਤੈਨੂੰ?
ਪਸੰਦ Punjabi, Punjabi ਚ ਬੋਲਿਆ ਕਰੋ ਵੀ, Punjabi ਚ ਪੂਰਾ।
ਹੈ ਅਵਲੀਨ, ਤੈਨੂੰ ਮੋਂਟਾਨੀਆ 'ਚ ਕੀ ਪਸੰਦ ਹੈ?
ਪਹਾੜਾਂ ਦੇ ਵਿੱਚ ਪੂਰੀ Punjabi ਬੋਲਿਆ ਕਰੋ ਭਾਈ।
ਹੈ ਅਵਲੀਨ, ਤੈਨੂੰ ਇੱਥੇ ਆ ਕੇ ਪੜਾ ਪਹਾੜਾਂ ਤੇ ਕੀ ਪਸੰਦ ਹੈ?
ਕੀ?
ਮੈਨੂੰ ਆਪ ਨੂੰ ਕੋਈ ਨਹੀਂ।
ਵੀ ਵੀ ਸਭ ਮੂੰਹ ਕਰੀ ਜਾਂਦਾ ਵੀ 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 ਫਿਰ ਸਭ ਦੇ ਪਿੱਛੇ ਆ ਜਾਂਦਾ ਸੀ।
ਬੀਬੀ
ਕੱਲ ਗਾ ਸੈਬੀ ਕੀ ਕਰਦਾ ਸੀ ਗਾਂ ਨੂੰ?
ਸਾਬੀ
ਅਹ ਮੂੰਹ ਕਰਦਾ ਪਿਆ ਸੀ, ਮੂੰਹ ਮੂੰਹ, ਪਰ ਸਾਡੇ ਪਿੱਛੇ ਆ ਜਾਂਦੀ ਵੀ ਸੀ।
ਤੇ ਫਿਰ ਮੂੰਹ ਮੂੰਹ ਕੀਤਾ ਸੀ ਤੇ ਫਿਰ ਗਾਂ ਨੇ ਕੀ ਕੀਤਾ ਸੀ? ਫਿਰ ਸੈਬੀ ਡਰ ਗਿਆ ਸੀ।
ਹਾਂ, ਹੋਗਾ ਸੈਮ ਨੇ ਮੂੰਹ ਮੂੰਹ ਕੀਤਾ ਸੀ, ਰੁਕਦਾ ਹੀ ਨਹੀਂ ਪਿਆ ਸੀ ਤੇ ਉਹ ਜਦੋਂ ਅਹ, ਇੱਕ ਮਿੰਟ ਬਾਅਦ ਤੋਂ ਸਾਡੇ ਪਿੱਛੇ ਆਈ ਜਾਂਦੀ ਸੀ ਜਦੋਂ ਅਸੀਂ ਫਿਰ
ਮੌਕਾ ਕੀ ਹੋਇਆ ਸੀ? ਫਿਰ ਇਹ ਭੱਜ ਗਿਆ ਅੱਗੇ ਲੱਗ ਕੇ, ਫਿਰ ਬਾਅਦ ਚ ਪਤਾ ਚੱਲਿਆ ਵੀ ਉਹ ਪਾਣੀ ਪੀਣ ਆਇਆ ਸੀ।
ਹਾਂ। ਸੋ ਪਹਿਲਾਂ ਜਿਹੜੀ ਆਪਾਂ ਚੌਂਕੀ 'ਚ ਲੰਘੇ ਸੀ ਬਾਰਡਰ ਵਾਲੀ ਤੋਂ, ਉਹ italy ਵਾਲੀ ਸੀ, ਤੇ ਹੁਣ ਜਿਹੜੀ ਆਪਾਂ ਚੌਂਕੀ 'ਚ ਲੰਘਾਂਗੇ ਉਹ Switzerland ਵਾਲੀ ਚੌਂਕੀ ਹੈ। ਆਹ ਵਾਲਾ ਹਿੱਸਾ ਜਿਹੜਾ Switzerland ਦਾ ਬਾਰਡਰ ਹੈ ਹੁਣ, ਤੇ ਜਿਹੜਾ ਕੰਟਰੋਲ Switzerland ਦੇ ਹੱਥ 'ਚ। ਤੇ ਇੱਥੋਂ ਆਪਾਂ ਲੰਘ ਰਹੇ ਹਾਂ, ਹੁਣ ਕੋਈ ਕੰਟਰੋਲ ਨਹੀਂ ਹੈਗਾ। ਤੇ ਹੁਣ ਆਪਾਂ ਇੱਥੋਂ ਸੱਜੇ ਨੂੰ ਮੁੜ ਜਾਣਾ, ਤੇ ਆਪਾਂ ਹੁਣ Switzerland ਦੇ ਵਿੱਚ ਆ। ਤੇ ਇੱਕ ਤੁਹਾਨੂੰ ਪਾਸ ਦਿਖਾਉਂਦੇ ਆ ਜਿਹੜਾ ਕਿ ਬੜਾ ਹੀ ਫੇਮਸ ਹੈ। ਪਿੱਛੇ ਕਰਕੇ ਨਹੀਂ ਚਲਾਣ ਹੁੰਦੀ ਹੈਗੀ, ਸਾਰੇ ਵਿੱਚ ਕਰਕੇ ਚਲਾਈ ਜਾਂਦੇ ਨੇ।
ਉਹਨਾਂ ਨੂੰ ਸਮਝ ਆ ਗਈ।
ਹਾਂ।
ਇੱਕ ਗਾ
ਸੋ ਆ ਜਿਹੜੀ ਆਪਾਂ ਟ੍ਰੇਨ ਦੇਖਣੇ ਪਏ ਲੰਘਣ ਦੀ ਪਈ ਹੈ, ਇਹਨੂੰ bernina Express ਕਹਿੰਦੇ ਨੇ, ਜਿਹੜੀ ਬੜੀ ਫੇਮਸ ਟ੍ਰੇਨ ਹੈਗੀ। ਜੇ Switzerland ਆਓ, italy ਆਓ, ਇਹਦਾ ਸਫ਼ਰ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ ਹੈ। ਤੇ ਹੁਣ ਆਪਾਂ ਪਹੁੰਚ ਚੁੱਕੇ ਆ bernina pass ਤੇ, ਜਿੱਥੋਂ ਕਿ ਇਹ ਟ੍ਰੇਨ ਲੰਘਦੀ ਹੈ, ਤੇ ਇਸੇ ਕਰਕੇ ਇਹਨੂੰ ਟ੍ਰੇਨ ਨੂੰ bernina Express ਕਹਿੰਦੇ ਨੇ। ਤੇ ਪਾਸ ਜਿਹੜਾ ਬੜਾ ਹੀ ਸੋਹਣਾ ਪਾਸ ਹੈ, ਜਿਹੜਾ ਕਿ italy ਤੇ Switzerland ਨੂੰ ਜੋੜਦਾ ਹੈ, ਤੇ ਜਿਹਦੀ ਸਮੁੰਦਰ ਤਲ ਤੋਂ ਉਚਾਈ ਤੇਰਾਂ ਸੌ ਤੇਈ ਸੌ ਤੀਹ ਮੀਟਰ ਹੈਗੀ ਹੈ। ਤੇ ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਜੇ ਇੱਥੇ ਟਰੈਕਿੰਗ ਕਰਨਾ ਆਉਣਾ ਚਾਹੁੰਦੇ ਨੇ, ਇੱਥੇ ਉਪਸੀਓ ਬਰਨੀਨਾ ਕਰਕੇ ਇੱਕ ਜਗ੍ਹਾ ਬਣੀ ਹੋਈ ਉੱਪਰ, ਜਿੱਥੇ ਆ ਕੇ ਆਪਾਂ ਪਾਰਕਿੰਗ ਕਰ ਸਕਦੇ ਹਾਂ। ਤੇ ਇੱਥੇ ਟ੍ਰੇਲ ਬਣੇ ਹੋਏ ਨੇ ਵੱਖਰੇ ਵੱਖਰੇ ਟ੍ਰੇਲ, ਜਿੱਥੇ ਆਪਾਂ ਤੁਰ ਫਿਰ ਸਕਦੇ ਹਾਂ। ਤੇ ਹੁਣ ਤੁਹਾਨੂੰ ਮਾੜਾ ਜੇ ਵਿਊ ਚੈੱਕ ਕਰਾ ਦਿਓ, ਚੈੱਕ ਕਰਾ ਦਈਏ। ਇੱਥੇ ਆਪਾਂ ਦੇਖ ਸਕਦੇ ਹਾਂ, ਹੁਣ ਦੇਖੋ ਸਾਈਕਲਾਂ ਤੇ ਲੋਕੀ ਘੁੰਮਦੇ ਪਏ ਨੇ, ਤੇ ਉਹ ਡੈਮ ਜਿਹਾ ਬਣਿਆ ਉਹਦੇ ਉੱਪਰ ਚੱਲਦੇ ਪਏ ਨੇ। ਤੇ ਰੰਗ ਪਹਾੜ ਚੈੱਕ ਕਰੋ। ਤੇ ਥੋੜੀ ਦੇਰ ਪਹਿਲਾਂ ਹੀ ਆਪਾਂ ਟ੍ਰੇਨ ਲੰਘਦੀ ਇੱਥੋਂ ਦੇਖੀਏ। ਬੜਾ ਸੋਹਣਾ ਸਫ਼ਰ ਹੈ ਟ੍ਰੇਨ ਦਾ। ਜੇ ਤੁਸੀਂ ਉਹ ਵਲੌਗ ਦੇਖਣਾ ਚਾਹੁੰਦੇ ਹੋ, ਇਨਫੋਰਮੇਸ਼ਨ ਚਾਹੁੰਦੇ ਹੋ ਸਾਰੀ ਟ੍ਰੇਨ ਬਾਰੇ, ਕਿੱਦਾਂ ਟ੍ਰੇਨ ਦਾ ਸਫ਼ਰ ਕਰ ਸਕਦੇ ਆ, ਤੇ ਵੀਡੀਓ ਥੱਲੇ ਆਪਾਂ ਲਾਤੀ ਹੈ। ਜਦੋਂ ਇਹ ਵਲੌਗ ਖਤਮ ਹੋਏਗਾ, ਵੀਡੀਓ ਖਤਮ ਹੋਏਗਾ, ਉਹਦੇ ਉੱਪਰ ਕਲਿੱਕ ਕਰਕੇ ਉਹ ਵੀ ਜ਼ਰੂਰ ਦੇਖਿਓ, ਤੁਹਾਨੂੰ ਵਧੀਆ ਲੱਗੇਗੀ। ਤੇ ਹੁਣ ਬੱਚੇ ਨੇ ਸਰਬਜੀਤ ਨਾਲ ਲੱਗੇ ਨੇ, ਫੋਟੋਆਂ ਖਿੱਚਦੇ ਪਏ ਨੇ, ਤੇ ਥੋੜਾ ਬੱਚਿਆਂ ਨੂੰ ਇੱਥੇ ਘੁਮਾਉਂਦੇ ਫਿਰਾਉਂਦੇ ਆ, ਤੇ ਤੁਹਾਨੂੰ ਹੋਰ ਕੋਲ ਜਾ ਕੇ ਇਹਦੇ ਸੀਨਰੀ ਵਗੈਰਾ ਦਿਖਾਉਂਦੇ ਆ ਕਿਵੇਂ ਦੀ, ਕਿਵੇਂ ਦਾ ਹਿਸਾਬ ਕਿਤਾਬ ਇੱਥੇ। ਕਿੰਨੀਆਂ ਕੁ ਫੋਟੋਆਂ ਖਿੱਚ ਲਈਆਂ?
ਇਹ ਮੇਰੇ ਤੇ ਪਾਪਾ ਦੀ ਖਿੱਚੇਗਾ?
ਸਾਡੀ ਫੋਟੋ, ਹਾਂ, ਫੋਟੋ ਫੋਟੋ ਖਿੱਚਦਾ ਸਾਡੀ ਵੀ ਯਾਰ, ਯਾਦਗਾਰ ਸਾਰੇ ਖਿੱਚਣੇ ਆ ਨਾ ਬੰਦੇ।
ਇਹ ਲੈ, ਠੀਕ ਹੈ, ਸੇਵ ਕਰੀ ਜਾਈ, ਠੀਕ ਹੈ।
ਮੈਂ ਤਾਂ ਕਹਿੰਦਾ ਸਾਈਕਲ ਵਾਲ ਨੂੰ ਫੜ ਲੈਣੇ ਭਾ, ਸਾਡੀਆਂ ਫੋਟੋ ਖਿੱਚ ਕੇ ਜਾਓ।
ਨਹੀਂ, ਆਪਾਂ ਖਿਚਾਈਏ
ਪਾਪਾ, ਮੈਂ ਤੁਹਾਡੀ ਦਾ।
ਹੂੰ, ਮੇਰੀ ਫੋਟੋ ਖਿੱਚੇਗਾ?
ਦੋਨੋਂ, ਆ ਜਾਓ ਦੋ ਮਿੰਟ। ਮੌਕਾ।
ਬੋਲ ਜਾਂਦਾ ਮੈਂ।
ਪਾਪਾ, ਉਹਦਾ ਵਿੱਚ ਇਸ ਸਾਲੀ ਨੇ
ਹਾਂਜੀ, ਸਾਰੇ ਹੁਣ ਇੱਥੇ ਖੜ ਕੇ ਹੀ ਸੋਹਣੇ ਸੋਹਣੀਆਂ ਫੋਟੋ ਬਣਾਈਆਂ, ਰੀਲਸ ਬਣਾਈਆਂ, ਨਿਆਣਿਆਂ ਨਾਲ ਖੜੇ ਰਹੇ, ਥੋੜਾ ਵਧੀਆ ਟਾਈਮ ਸਪੈਂਡ ਕੀਤਾ। ਬੜੀ ਸੋਹਣੀ ਜਗ੍ਹਾ, ਦਿਲ ਕਰਦਾ ਇੱਥੇ ਰੁਕਣ ਨੂੰ। ਤੇ ਹੁਣ ਆਪਾਂ ਜ਼ਿਆਦਾ ਦੇਰ ਤੇ ਇੱਥੋਂ ਹੋਰ ਰੁਕ ਨਹੀਂ ਸਕਦੇ, ਆਪਾਂ ਤਾਂ ਆਪਾਂ st.moritz ਜਾ ਰਹੇ ਹਾਂ, ਸੋ ਇਸ ਕਰਕੇ ਇੱਥੋਂ ਨਿਕਲਦੇ ਹਾਂ। ਰਸਤਾ ਇੰਨਾ ਸੋਹਣਾ ਹੈ ਕਿ ਬਾਰ-ਬਾਰ ਰੁਕਣ ਨੂੰ ਦਿਲ ਕਰਦਾ, ਪਰ ਫਿਰ ਵੀ ਦਿਲ ਤੇ ਪੱਥਰ ਰੱਖ ਕੇ ਅੱਗੇ ਵਧਦੇ ਆਏ ਹਾਂ ਤੇ ਆਪਾਂ st.moritz ਹੁਣ ਪਹੁੰਚ ਚੁੱਕੇ ਹਾਂ, ਜਿਹੜਾ ਕਿ Switzerland ਦਾ ਪਿੰਡ ਹੈ। ਇੱਥੇ ਆ ਕੇ ਆਪਾਂ ਪਾਰਕਿੰਗ ਪੇ ਕੀਤੀ ਹੈ, ਇੱਕ ਘੰਟੇ ਦੇ ਇੱਕ ਯੂਰੋ, ਇੱਕ ਫਰੈਂਕ ਸੋਰੀ, ਪੇ ਕਰਨਾ ਪਿਆ। ਤੇ ਬੈਕ ਸਾਈਡ ਤੇ ਹੁਣ ਲੈ ਕੇ ਉਧਰ ਵੱਲ ਨੂੰ ਆਪਾਂ ਜਾਂਦੇ ਪਏ ਹਾਂ। ਸਭੀ ਹੱਥ ਫੜ ਲੈ ਬੇਟੇ, ਆਪਾਂ ਦੂਰ ਆ ਜਾ। ਉਧਰ ਵੱਲ ਨੂੰ ਜਾਂਦੇ ਪਏ ਹਾਂ ਆਪਾਂ ਤੇ ਉੱਥੇ ਬੈਠ ਕੇ ਖਾਣਾ ਪੀਣਾ ਕਰਨੇ ਆ, ਕਿਉਂਕਿ ਟਾਈਮ ਹੁਣ ਸਾਢੇ ਬਾਰਾਂ ਹੋ ਚੁੱਕੇ ਨੇ। ਭੁੱਖ ਕਿਹਨੂੰ ਕਿਹਨੂੰ ਲੱਗੀ ਏ?
ਮੈਨੂੰ।
ਤੈਨੂੰ? ਸੈਬੀ, ਤੈਨੂੰ ਭੁੱਖ ਲੱਗੀ ਏ? ਅੱਛਾ, ਮੋਹਕ ਸਿੰਘ, ਤੈਨੂੰ ਭੁੱਖ ਲੱਗੀ? ਤੇ ਇਹ ਜਿਹੜੀ ਜਗ੍ਹਾ ਤੇ ਆਪਾਂ ਦੇਖੀ ਨਾ, ਅਸੀਂ ਪਹਿਲਾਂ ਅੱਗੇ ਲੰਘ ਗਏ ਸੀ ਉਹ ਤੇ ਨਾ, ਇਹ ਜਿਹੜੀ ਸਾਨੂੰ ਜਗ੍ਹਾ ਸੋਹਣੀ ਲੱਗੀ ਨਾ, ਫੇਰ ਵਾਪਸ ਆਏ ਆ ਤੇ ਇਹ ਕਿਹਾ ਯਾਰ ਇੱਥੇ ਬਹਿੰਦੇ ਹਾਂ, ਇਸ ਤੋਂ ਵਧੀਆ ਚੀਜ਼ ਹੋਰ ਨਹੀਂ ਹੋ ਸਕਦੀ ਹੈਗੀ।
ਇਸੇ ਆ।
ਓਕੇ ਗਾਇਸ, ਆ ਫਿਰ ਜਗ੍ਹਾ ਹੋਣ ਵਾਲੀ ਜਿੱਥੇ ਆਪਾਂ ਬਹਿਣ ਲੱਗੇ ਆ ਤੇ ਆਹ ਵਾਲਾ ਵਿਊ ਫਿਰ ਆਪਾਂ ਦੇਖਾਂਗੇ ਸਾਹਮਣੇ। ਤੇ ਫਿਰ ਤਾਂ ਬਸ ਠੀਕ ਹੀ ਹੈ, ਕੱਟਾ ਕੁੱਟਾ ਜਾਏਗਾ ਮਾੜਾ ਜਿਹਾ, ਖੈਰ ਹੀ ਏ।
ਮੋਕਮ ਬੱਚੇ ਫੜੀ ਫੜੀ ਪਾਪਾ ਮੈਂ।
ਚਲ ਆ ਜਾਓ ਬਈ, ਫੜ ਲੈ ਬੇਟੇ, ਉੱਡ ਨਾ ਜਾਏ ਇੱਕ ਪਾਸਿਓਂ, ਵਿਛਣੀ ਨਹੀਂ ਚੰਗੀ ਤਰ੍ਹਾਂ। ਆਹਾ ਹਾ ਹਾ, ਬਸ ਇੱਥੇ ਆਸਣ ਲਾਏ ਜਾਣਗੇ, ਬਹਿ ਜਾਓ ਬਾਈ।
ਬੂਟ ਲਾ ਕੇ।
ਹਾਂਜੀ, ਬੂਟ ਪਾਏ ਰੱਖਣੇ ਨੇ, ਪਾਈ ਰੱਖ ਬੇਟੇ, ਬੈ ਲਾਣੇ ਨੇ ਲਾਲਾ। ਜੇ ਪਾ ਬੂਟ ਲਾਏਗਾ ਤੇ ਨਾਲ ਪਾਣੀ 'ਚ ਵੀ ਪੈਰ ਪਾ ਲੇਗਾ ਠਹਿਰ ਕੇ।
ਮੈਂ ਵੀ ਖੋਲਾ।
ਖੋਲ ਲਓ ਭਾਜੀ, ਤੁਸੀਂ ਖੋਲ ਲਓ।
ਮੈਂ
ਇਹ ਹੈਗੇ ਸਾਡੇ ਬ੍ਰੈਡ ਤੇ ਜਿਹੜੇ ਆਪਾਂ ਕਟਵਾ ਲਏ ਸੀ ਮਾਰਕੀਟ ਦੇ ਵਿੱਚ ਜਦੋਂ ਆਪਾਂ ਲਏ ਸੀ ਨਾ, ਤੇ ਥੋੜਾ ਬਹੁਤਾ ਜਿਹੜਾ ਮੀਟ ਅਸੀਂ ਖਾ ਖੂ ਲਈਦਾ, ਸਾਰੇ ਖਾ ਲੈਂਦੇ ਨੇ, ਸਾਡੇ ਤੇ ਨਿਆਣੇ ਵੀ ਖਾ ਲੈਂਦੇ ਨੇ। ਤੇ ਆ ਇਹੀ ਭਰ ਲੈਣਾ ਵਿੱਚ।
ਚਾਹ ਪੀਣੇ
ਤੇ ਸਰਬਜੀਤ ਕੌਰ ਸਾਡੀ ਵਾਸਤੇ ਚੀਜ਼ ਲੈ ਕੇ ਆਂਦੀ ਹੈ।
ਪਾਪਾ?
ਹੋਰ ਕੀ ਸੀ ਸਰਬਜੀਤ ਦੇ ਨਾਲ?
ਟਮਾਟਰ ਤੇ ਮੋਜ਼ਰੇਲਾ।
ਟਮਾਟਰ ਨੇ, ਮੋਜ਼ਾਰੇਲਾ ਚੀਜ਼ ਵੀ ਹੈਗੀ ਆਪਣੇ ਕੋਲ।
ਤੇ ਮੈਂ ਵੀ।
ਤੂੰ ਵੀ ਬੇਟਾ, ਸਾਰਿਆਂ ਨੂੰ ਮਿਲੇਗਾ, ਸਾਰਿਆਂ ਨੂੰ ਮਿਲੇਗਾ।
ਮੈਂ ਹਮ
ਉਹ ਵੀ ਗਾਇਸ, ਸਾਡਾ ਚੱਕ ਗਿੱਲਾ ਹੋ ਗਿਆ ਜੀ। ਉਹ ਧੋ ਕੇ ਲੈ ਕੇ ਆਏ, ਨਾਲ ਪਾਣੀ ਨੂੰ ਹੱਥ ਲਾਇਆ, ਠੰਡਾ ਪਿਆ ਪਾਣੀ। ਉਹਨਾਂ ਨੂੰ ਸੁਕਾਉਣਾ ਪੈਣਾ ਹੁਣ,
ਕੱਟ ਨਾ ਸੁਕਾ ਲਓ।
ਕਰ ਦੇਣਾ, ਸੁਕਾਉਂਦੇ ਆ।
ਉੱਥੇ ਪੈਰ ਰੱਖ ਲਈਏ ਉਧਰ ਉਧਰ
ਹੈਂ, ਉਧਰ ਪੈਰ ਰੱਖਣੇ ਨੇ ਪਾਣੀ 'ਚ। ਬੇਟੇ, ਸਾਫ਼ ਕਰ ਲਈਏ, ਤੂੰ ਇਕੱਠਾ ਕਰ ਲਈ, ਫਿਰ ਜਾਇਓ, ਠੀਕ ਹੈ?
ਬਾਹਰ
ਹਾਂ, ਚੱਲ ਰੱਖ ਪੈਰ, ਰੱਖ ਪੈਰ।
ਰੱਖ ਬੈਠ ਤਾਂ ਸਕਦੇ ਆ।
ਡਰ ਗਈ ਐ? ਐ ਵੇਖੀ, ਬਹਿਣਾ ਨਹੀਂ ਤੂੰ। ਕੱਲ ਵੀ ਨਿੱਕਰ ਗਿੱਲੀ ਕਰ ਲਈ ਸੀ। ਖੜਾ ਹੋ ਗਿਆ ਉਧਰ ਉਧਰ ਉਧਰ। ਠੰਡਾ ਪਾਣੀ ਆਇਆ, ਮਜ਼ਾ।
ਬਗਲ।
ਜਗ੍ਹਾ ਜਿਵੇਂ ਆਪਾਂ ਨੂੰ ਮਿਲੇ ਉਵੇਂ ਆਪਾਂ ਛੱਡਤੀ ਏ ਤੇ ਬੱਚਿਆਂ ਨਾਲ ਥੋੜਾ ਕੁਆਲਿਟੀ ਟਾਈਮ ਸਪੈਂਡ ਕੀਤਾ। ਕਿਆ ਹੀ ਹੁੰਦੇ ਯਾਰ, ਜਿੱਥੇ ਕਿਤੇ ਵੀ ਜਾਓ ਤੁਸੀਂ ਆਪਣੇ ਵਧੀਆ ਵਧੀਆ ਮੂਮੈਂਟ ਰਿਕਾਰਡ ਕਰ ਸਕੋ ਤੇ ਫੈਮਿਲੀ ਦੇ ਨਾਲ ਵਧੀਆ ਟਾਈਮ ਸਪੈਂਡ ਕਰ ਸਕੋ। ਇਹੀ ਹੁੰਦਾ ਹੈ ਛੁੱਟੀਆਂ ਦਾ ਮਤਲਬ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲੇ ਹਾਂ st.moritz ਪਿੰਡ ਦੇ ਵਿੱਚ। ਇੱਥੇ ਕ੍ਰਿਕਟ ਵੀ ਖੇਲੀ ਜਾਂਦੀ ਹੈ, ਕਿਵੇਂ ਉਹ ਤੁਹਾਨੂੰ ਦੱਸਣੇ ਹੁਣ। ਸੋ ਹੁਣ ਆਪਾਂ ਹੈਗੇ ਆ st.moritz ਦੇ ਵਿੱਚ, ਪਿੰਡ ਦੇ ਵਿੱਚ ਘੁੰਮਣੇ ਆ ਤੇ ਨਾਲੋਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਣੇ ਆ ਵੀ ਇੱਥੇ ਕ੍ਰਿਕਟ ਕਿਵੇਂ ਖੇਡੀ ਜਾਂਦੀ ਹੈ। ਪਹਿਲਾਂ ਤੇ ਇੱਕ ਆਹ ਵਿਊ ਚੈੱਕ ਕਰੋ, ਕਿੱਡੀ ਸੋਹਣੀ ਸੀਨਰੀ ਲਾਈ ਇਹਨਾਂ ਨੇ।
ਹੈਲੋ
ਵੀ ਆਹ ਇੱਕ ਅਲਪਾਈਨ ਵਿਲੇਜ ਹੈ, ਭਾਵ ਪਹਾੜਾਂ ਦੇ ਵਿੱਚ ਬਣਿਆ ਹੋਇਆ ਵਿਲੇਜ ਜਿਹੜਾ Switzerland ਦਾ, ਜਿਹੜਾ ਕਿ ਇੰਗਲਾਦੀਨ ਵੈਲੀ ਦੇ ਵਿੱਚ ਪੈਂਦਾ ਤੇ ਅਠਾਰਾਂ ਸੌ ਮੀਟਰ ਦੀ ਉਚਾਈ ਤੇ ਬਣਿਆ ਹੋਇਆ ਸਮੁੰਦਰ ਤਲ ਤੋਂ। ਤੇ ਜਿਹੜੀ ਲੇਕ ਦੇ ਕੋਲ ਬੈਠ ਕੇ ਆਪਾਂ ਰੋਟੀ ਖਾਧੀ ਏ, ਉਹ ਨਾ ਸਰਦੀਆਂ ਦੇ ਵਿੱਚ ਜੰਮ ਜਾਂਦੀ ਏ। ਤੇ ਇੱਥੇ ਦੋ ਵਾਰੀ ਓਲੰਪਿਕਸ ਵੀ ਹੋ ਚੁੱਕੇ ਨੇ ਤੇ ਉਹ ਲੇਕ ਦੇ ਉੱਪਰ ਨਾ ਕ੍ਰਿਕਟ ਦਾ ਮੈਚ ਵੀ ਕਰਾਇਆ ਗਿਆ ਸੀ। ਇਸ ਸਾਲ ਵੀ ਕ੍ਰਿਕਟ ਦੇ ਮੈਚ ਹੋਏ ਸੀ ਤੇ ਇੱਥੇ ਉਹ ਟੀਮਾਂ ਆਈਆਂ ਸੀ ਖੇਡਣ, ਵੀ ਲੋਕਲ ਆਈਆਂ ਸੀ ਕੁਛ ਵੀ ਆਲੇ ਦੁਆਲੇ ਦੀਆਂ। ਤੇ ਜਦੋਂ ਵੀ ਇੱਕ ਵਾਰੀ ਮੈਚ ਹੋਇਆ ਸੀ, ਉਦੋਂ ਸਚਿਨ ਸਹਿਵਾਗ ਹੋਰੀ ਵੀ ਆਏ ਸੀ, ਪਾਕਿਸਤਾਨੀ ਖਿਡਾਰੀ ਵੀ ਖੇਡਣ ਆਏ ਸੀ ਇੱਥੇ। ਸੋ ਇੱਦਾਂ ਦਾ ਪਿੰਡ ਏ ਤੇ ਜਿਹਦੇ 'ਚ ਕ੍ਰਿਕਟ ਵੀ ਖੇਲਿਆ ਜਾਂਦਾ।
ਪਾਪਾ, ਕੀ ਹੈ?
ਹਾਂਜੀ ਪੁੱਤ, ਬੈਠਣਾ ਹੈ ਭਾਈ?
ਬੈਠਣਾ
ਹੁਣੀ ਤੁਰਾ ਸ਼ੁਰੂ ਕੀਤਾ ਤੇ ਥੱਕ ਵੀ ਗਈ ਕਹਿੰਦੀ ਅਵਲੀਨ। ਤੇ ਆਰਕੀਟੈਕਚਰ ਤੁਹਾਨੂੰ ਦਿਖਾਉਂਦੇ ਹਾਂ ਮਾੜਾ ਜਿਹਾ।
ਨਹੀਂ ਪੈਣਾ।
ਠੰਡਾ ਨਾ ਪਾਣੀ। ਫਿਰ ਜਦੋਂ ਆਪਾਂ ਇੱਥੇ ਦਾ ਆਰਕੀਟੈਕਚਰ ਦੇਖਦੇ ਹਾਂ, ਦੇਖ ਕੇ ਫੀਲ ਆਉਂਦੀ ਬੜੀ ਰਿਚਨੈਸ ਜਿਹੀ ਵਾਲੀ ਫੀਲ ਆਉਂਦੀ, ਅਮੀਰੀ ਵਾਲੀ। ਤੇ ਇਹ ਗੱਲ ਠੀਕ ਵੀ ਹੈਗੀ ਹੈ। ਇਹਨੂੰ ਅਮੀਰਾਂ ਦਾ ਪਿੰਡ ਵੀ ਕਿਹਾ ਜਾਂਦਾ ਹੈ। ਮਹਿੰਗੀਆਂ ਮਹਿੰਗੀਆਂ ਗੱਡੀਆਂ ਇੱਥੇ ਆਮ ਤੁਰਦੀਆਂ ਫਿਰਦੀਆਂ ਦੇਖਣ ਨੂੰ ਮਿਲ ਜਾਂਦੀਆਂ। ਮਹਿੰਗੇ ਮਹਿੰਗੇ ਮਾਰਕੇ ਤੇ ਸ਼ੋਅਰੂਮ ਬਣੇ ਹੋਏ ਨੇ ਗਲੀਆਂ ਦੇ ਵਿੱਚ, ਉਹ ਆਪਾਂ ਨੂੰ ਆਮ ਦੇਖਣ ਨੂੰ ਮਿਲ ਜਾਂਦੇ ਨੇ। ਕਲੱਬ ਵਗੈਰਾ ਹੈਗੇ ਨੇ ਜਿਹੜੇ ਖੇਡਦੇ ਨੇ, ਜੂਆ ਵਗੈਰਾ ਖੇਡਦੇ ਨੇ, ਉਹ ਇੱਥੇ ਆਉਂਦੇ ਨੇ ਬੜੇ ਲੋਕ। ਤੇ ਵੀ ਨਾਰਮਲ ਬੰਦੇ ਦਾ ਇੱਥੇ ਰਹਿ ਪੈਣਾ ਬੜਾ ਈਜ਼ੀ ਨਹੀਂ ਹੈ ਸਾਡੇ ਮੇਰੇ ਵਰਗਿਆਂ ਦਾ। ਤੇ ਸਾਰੇ ਇੱਥੇ ਜਿਹੜੇ ਅਮੀਰ ਅਮੀਰ ਲੋਕ ਹੀ ਰਹਿੰਦੇ ਨੇ। ਤੇ ਹੁਣ ਟਾਈਮ ਹੋ ਚੁੱਕਿਆ ਹੈ ਇੱਕ ਜਲਾਤੋ ਦਾ, ਆਈਸਕ੍ਰੀਮ ਦਾ। ਬੱਚੇ ਸਾਡੇ ਥੱਕੇ ਨੇ ਤੇ ਹੁਣ ਆਪਾਂ ਚੱਲੇ ਹਾਂ ਆਈਸਕ੍ਰੀਮ ਖਵਾਉਣ ਵਾਸਤੇ ਬੱਚਿਆਂ ਨੂੰ। ਹੁਣ ਆਪਾਂ ਆਈਸਕ੍ਰੀਮ ਸ਼ਾਪ ਤੇ ਪਹੁੰਚੇ ਹਾਂ। ਆਈਸਕ੍ਰੀਮ ਸ਼ਾਪ ਤੇ ਇਹਨਾਂ ਕੋਲ ਫਲੇਵਰ ਜ਼ਿਆਦਾ ਨਹੀਂ ਹੈਗੇ ਤੇ ਬੱਚੇ ਕਹਿੰਦੇ ਵੀ ਇੱਥੋਂ ਅਸੀਂ ਆਈਸਕ੍ਰੀਮ ਨਹੀਂ ਲੈਣੀ ਹੈਗੀ। ਫਿਰ ਅਸੀਂ ਉੱਥੋਂ ਨਿਕਲ ਪਏ ਹਾਂ ਤੇ ਇੱਕ ਹੋਰ ਲੇਕ ਪੈਂਦੀ ਨਾਲ ਦੇ ਪਿੰਡ ਦੇ ਵਿੱਚ, ਉੱਥੇ ਗਏ ਹਾਂ। ਉਸ ਤੋਂ ਬਾਅਦ ਫਿਰ ਅਸੀਂ ਉੱਥੋਂ ਵਾਪਸੀ ਦਾ ਰਸਤਾ ਫੜਿਆ ਤੇ ਰਾਹ ਦੇ ਵਿੱਚ ਹੁਣ ਸਟਾਪ ਕੀਤਾ ਇੱਕ, ਜਿੱਥੋਂ bernina Express ਲੰਘਦੀ, ਉਹ ਮੇਰੀ ਬੈਕ ਸਾਈਡ ਤੇ ਜਾਂਦੀ ਪਈ ਹੈ। ਮੈਂ ਇਹ ਬਾਰ-ਬਾਰ ਤੁਹਾਨੂੰ ਅੱਜ ਕਾਫੀ ਵਾਰ ਤੁਹਾਨੂੰ bernina Express ਦਾ ਜ਼ਿਕਰ ਕਰਦਾ ਕਿਉਂਕਿ ਸੋਹਣਾ ਹੀ ਬੜਾ ਹੀ ਲੱਗਦਾ ਤੇ ਆਪਣੇ ਮੂੰਹ ਆਪਣੇ ਆਪ ਹੀ ਮੂੰਹ ਦੇ ਵਿੱਚ ਨਿਕਲ ਜਾਂਦਾ ਹੈ। ਸੋ ਆਹ ਸੀ ਫਿਰ ਅੱਜ ਦਾ ਸਾਡਾ ਵਲੌਗ। ਉਮੀਦ ਕਰਨਾ ਤੁਹਾਨੂੰ ਵਧੀਆ ਲੱਗਾ ਹੋਏਗਾ। ਵਲੌਗ ਬਣਾਉਣ ਤੇ ਬੜੀ ਮਿਹਨਤ ਪੈਂਦੀ ਹੈ, ਸੋ ਇਸ ਕਰਕੇ ਜੇ ਥੋੜਾ ਸ਼ੇਅਰ ਕਰ ਦੋਗੇ, ਸਾਡੀ ਮਿਹਨਤ ਜਿਹੜੀ ਕਬੂਲ ਹੋ ਜਾਏਗੀ, ਸ਼ਾਇਦ ਸਾਡਾ ਚੈਨਲ ਜਿਹੜਾ ਅਨਫਰੀਜ਼ ਹੋ ਜਾਏਗਾ। ਇਵੇਂ ਲੱਗਦਾ ਫਰੀਜ਼ ਜਿਹਾ ਹੋਇਆ। ਸੋ ਕਈ ਵਾਰੀ ਗਲਤੀ ਵੀ ਹੋ ਜਾਂਦੀ ਹੈ ਤੇ ਛੋਟਾ ਵੱਡਾ ਆਪਣਾ ਵੀਰ ਸਮਝ ਕੇ ਮਾਫ ਵੀ ਕਰ ਦੋਗੇ। ਤੇ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਬਾਏ ਬਾਏ ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।